ਯਾਰ, ਐਵੇਂ ਕੋਈ ਮਜਬੂਰੀ ਆ? ਆਪਾਂ ਮਜਬੂ- ਮਜਬੂਰ ਕਰਦੇ ਆ।
ਕੀ ਤੁਸੀਂ ਦੱਸ ਦਿਓ, ਤੁਹਾਡੇ ਕੋਲ ਦਰਖਾਸਤ ਆਈ, ਕੀ ਗੱਲਬਾਤ ਹੋਈ ਹੈ?
ਸੀਪੀ ਸਾਹਿਬ ਕੋ ਪਰਮਿਸ਼ਨ ਲੈ ਆਇਓ ਪਹਿਲਾਂ ਐਡ ਕਰਨੀ।
ਕੀ ਗੱਲਬਾਤ ਹੋਈ ਜਿਹੜਾ ਝਗੜਾ ਹੈ?
ਮੈਂ ਸੀਪੀ ਸਾਹਿਬ ਦੇ ਹੁਕਮ ਤੋਂ ਬਿਨਾਂ ਜਾਂ ਐਸਐਚਓ ਦੇ ਹੁਕਮ ਤੋਂ ਬਿਨਾਂ ਨਹੀਂ ਕਰ ਸਕਦਾ ਕੋਈ।
ਸਰ, ਦਰਖਾਸਤ ਆਈ ਤੁਹਾਡੇ ਕੋਲ? ਦਰਖਾਸਤ ਤੁਹਾਡੇ ਕੋਲ ਆਈ। ਮਾਈਕ ਨੂੰ ਨਾ ਹੱਥ ਮਾਰੋ, ਮਾਈਕ ਨੂੰ ਨਾ ਹੱਥ ਮਾਰੋ।
ਦਰਖਾਸਤ ਆਈ ਆ, ਜੋ ਵੀ ਹੋਊਗਾ, ਰਿਜ਼ਲਟ ਆਊਗਾ, ਮੈਡੀਕਲ ਆਊਗਾ, ਉਹਦੇ ਮੁਤਾਬਕ ਕਾਰਵਾਈ ਕੀ ਨਾ ਕਰ ਯਾਰ, ਐਵੇਂ ਮਜਬੂਰ ਕਰਦਾ ਤੂੰ।
ਬਸ ਮਾਈਕ ਮਾਈਕ ਨੂੰ ਨਾ ਹੱਥ ਮਾਰੋ, ਮਾਈਕ ਨੂੰ ਨਾ ਹੱਥ ਮਾਰੋ।
ਆ ਫਿਰ ਮਜਬੂਰ ਕਰੀ ਜਾਣਾ ਤੂੰ ਮੈਨੂੰ।
ਕਿਉਂ ਮਜਬੂਰ ਕਰੀ ਜਾਂਦੇ ਆ?
ਹੋਰ ਕੀ ਆ?
ਤੁਹਾਡੇ ਕੋਲ ਦਰਖਾਸਤ ਆਈ, ਦੱਸੋ ਕੀ ਕਾਰਵਾਈ ਕਰਦੇ ਵਿੱਚ?
ਜੋ ਰਿਜ਼ਲਟ ਆਊਗਾ ਕਾਰਵਾਈ ਕਰ ਦਾਂਗੇ। ਪਹਿਲਾਂ ਸੀਪੀ ਸਾਹਿਬ ਕੋ ਮਨਜ਼ੂਰੀ ਲੈ ਕੇ ਆਓ, ਐਡ ਕਰਨੀ ਆ ਤੇ। ਸੀਪੀ ਸਾਹਿਬ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਮੈਂ ਕੋਈ ਗੱਲ- ਗੱਲ ਕਰ ਸਕਦਾ। ਆਪਾਂ ਜ- ਜ਼ਬਰਦਸਤੀ ਕਰਨ ਦੇ ਆ?
ਤੁਹਾਡੇ ਕੋਲ ਦਰਖਾਸਤ ਆਈ, ਅਸੀਂ ਤੁਹਾਨੂੰ ਜ਼ਬਰਦਸਤੀ ਕਾਹਦੀ ਕਰਨ ਦੇ ਆ?
ਮੈਂ ਮੇਰੇ ਨਾਲ ਜ਼ਬਰਦਸਤੀ ਆ ਨਾ ਕਰਨ ਦਿਆ।
ਜ਼ਬਰਦਸਤੀ ਕਾਹਦੀ ਕਰਦੇ ਆ? ਹੱਥ ਨਾ ਮਾਰ, ਹੱਥ ਨਾ ਮਾਰ।
ਆ ਜਾ, ਮੇਰੇ ਕਾ ਆਪਣਾ ਕੰਮ ਕਰ।
ਘਰ ਮੈਂ ਇਕੱਲੀ ਸੀ ਤੇ ਜਦੋਂ ਗਲੀ ਦੇ ਵਿੱਚ ਰੌਲਾ ਪਿਆ ਬਹੁਤ ਜ਼ਿਆਦਾ ਤੇ ਮੈਂ ਬਾਹਰ ਦਾ ਦਰਵਾਜ਼ਾ ਬੰਦ ਕਰਨ ਗਈ ਆ। ਦਰਵਾਜ਼ਾ ਬੰਦ ਕਰਦਿਆਂ ਕਰਦਿਆਂ ਉਹਨਾਂ ਨੇ ਮੇਰੇ ਇੱਟ ਮਾਰੀ ਭਾਜੀ। ਆਹ ਦੇਖੋ ਮੇਰੇ ਇੱਟ ਤੇ ਮੇਰੇ ਕੱਪੜੇ ਜਿਹੜੇ ਪਾੜੇ ਆ, ਜਿਹੜੇ ਮੈਂ ਤੁਹਾਨੂੰ ਵਿਖਾ ਨਹੀਂ ਸਕਦੀ ਭਾਜੀ, ਮੈਂ ਤੁਹਾਨੂੰ ਵਿਖਾ ਨਹੀਂ ਸਕਦੀ। ਬਸ ਇੰਨਾ ਚਿਰ ਨੂੰ ਇਨ- ਮੈਂ ਦਰਵਾਜ਼ਾ ਬੰਦ ਕਰਕੇ ਤੇ ਪੌੜੀਆਂ ਚੜ੍ਹਦੀ ਜਾਣ ਡਈ ਆ ਤੇ ਭਾਜੀ ਇਹ ਅੰਦਰ ਤੱਕ ਆਏ ਨੇ, ਵਿਹੜੇ ਤੱਕ ਸਾਡੇ ਆਏ ਨੇ, ਇੱਟਾਂ ਰੋੜੇ ਸਾਰੇ ਦਰਵਾਜ਼ੇ ਬਾਰੀਆਂ ਸਾਡੇ ਤੋੜ ਗਏ ਨੇ। ਆ ਕੇ ਤੁਸੀਂ ਮੌਕਾ ਵੇਖ ਸਕਦੇ ਹੋ। ਇਹ ਜੋ ਜਿਹੜੀ ਸ਼ੈ ਆ, ਇਹ ਪੰਮੀਆਂ ਪੰਮਾ ਪੁਲਸੀਆ, ਉਹਦਾ ਬੇਟਾ ਕਰਨ, ਇੱਕ ਅਜੇ ਭਈਆ, ਇੱਕ ਅਜੇ ਭਈਆ ਤੇ ਇੱਕ ਸ਼ੋਕਾ ਸ਼ੋਕ ਪ੍ਰਧਾਨ। ਕਾਰਨ ਪਤਾ ਨਹੀਂ ਭਾਜੀ, ਇਹ ਸ਼ਰਾਬਾਂ ਇਹਨਾਂ ਨੇ ਪੀਤੀਆਂ ਸੀ ਬਾਹਰ, ਇਹਨਾਂ ਦੀ ਆਪਸ 'ਚ ਪਤਾ ਨਹੀਂ ਕੀ ਗੱਲ ਹੋਈ ਹੈ। ਹਸਬੰਡ ਮੇਰੇ ਵੀ ਨਹੀਂ ਘਰ ਹੈਗੇ ਤੇ ਮੇਰੇ ਦੋ ਭਰਾ ਸੀ, ਇਹ ਵੀ ਨਹੀਂ ਘਰ ਹੈਗੇ। ਇੱਕ ਮੇਰਾ ਬੇਟਾ ਹੈਗਾ ਵਾ ਵੀਹ ਸਾਲ ਦਾ। ਉਦੋਂ ਘਰ ਦੇ ਵਿੱਚ ਭਾਜੀ ਸਿਰਫ ਮੇਰੀ ਮੰਮੀ ਸੀ ਤੇ ਮੈਂ ਸੀ ਤੇ ਮੇਰੇ ਚਾਚੀ ਚਾਚਾ ਸੀ, ਉਹ ਉੱਪਰ ਸੁੱਤੇ ਹੋਏ ਸੀਗੇ, ਉਹਨਾਂ ਦੀ ਬੇਟੀ।
ਉਹ ਵੀ ਕਿੱਧਰ ਹੈ? ਬੱਚਾ ਆ ਗਿਆ ਆਪਣਾ, ਬੱਚਾ ਆ ਗਿਆ। ਇੱਧਰ ਰਹਿਣ ਦਿਓ, ਕੋਈ ਛੇੜ ਕੋਈ ਛੇੜ ਨਾ ਫੜਾ। ਸਵੇਰੇ ਫੇਰ ਮੈਂ ਉੱਥੇ ਵੀ ਐਂਟੀ ਗੁੰਡਾ ਦੇਣਾ ਉਹਨਾਂ ਨੇ।
ਵਾਰਦਾਤ ਆ ਕੇ ਵੇਖ ਸਕਦੇ ਆ ਭਾਜੀ। ਉਹਨਾਂ ਕੋਲ ਕਿਰਪਾਨਾਂ ਸੀ, ਦਾਤਰ ਸੀ, ਹਾਕੀਆਂ ਸੀ, ਜਿਨ੍ਹਾਂ ਦੇ ਨਾਲ ਦਰਵਾਜ਼ੇ ਬਿਲਕੁਲ ਭਾਜੀ ਸਾਰੇ ਤੋੜ ਗਏ ਨੇ, ਯਾਨੀ ਕਿ ਅਸੀਂ ਰਾਤ ਨੂੰ ਸੌ ਨਹੀਂ ਸਕਦੇ ਹੁਣ ਦਰਵਾਜ਼ੇ ਬੰਦ ਕਰ।